ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ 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 ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸਤ ਸਿੰਘਾਸਣ ਤੇ ਬਿਰਾਜਮਾਨ ਨਿਰਗੁਣ ਨਿਰੰਕਾਰ ਨਿਹਕਲੰਕ ਕਲ ਕਲ ਕੀ ਚਵੀਸਾ ਅਵਤਾਰ ਜੀ ਦੇ ਦਰਬਾਰ ਦੇ ਵਿੱਚ ਸੁਸ਼ੋਭਿਤ ਚਰਨਾਂ ਦਾ ਆਨੰਦ ਮਾਣ ਰਹੇ ਪਰਮ ਸਤਿਕਾਰ ਹਰ ਸੰਗਤ ਜੀਓ, ਆਪ ਜੀ ਬਹੁਤ ਵਡਭਾਗੇ ਹੋ ਕਿ ਆਪ ਜੀ ਇਸ ਪ੍ਰਭੂ ਪਰਮੇਸ਼ਰ ਜੀ ਦੇ ਚਰਨਾਂ ਦਾ ਜਸ ਕਰ ਰਹੇ ਹੋ। ਪਰਮ ਸਤਿਕਾਰਯੋਗ ਹਰ ਸੰਗਤ ਜੀਓ, ਮੇਰੇ ਤੋਂ ਪਹਿਲਾਂ ਬਹੁਤ ਹੀ ਬੁਲਾਰੇ ਵੀਰਾਂ ਨੇ ਵਧੀਆ ਢੰਗ ਨਾਲ ਇਸ ਪਰਮੇਸ਼ਰ ਜੀ ਦੀ ਉਸਤਤ ਦੇ ਵਿੱਚ ਆਪ ਜੀ ਨਾਲ ਹਰ ਬਾਣੀ ਸਾਂਝੀ ਕੀਤੀ। ਦਾਸ ਵੀ ਆਪ ਜੀ ਨਾਲ ਇੱਕ ਛੋਟੀ ਜਿਹੀ ਲਿਖਤ ਸਾਂਝੀ ਕਰਨ ਲੱਗਿਆ। ਜਦੋਂ ਅਨੰਦਪੁਰ ਦੇ ਕਿਲ੍ਹੇ ਦੇ ਵਿੱਚ ਬਾਦਸ਼ਾਹ ਦਰਵੇਸ਼ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਉਦੋਂ ਉਸ ਅਨੰਦਪੁਰ ਦੇ ਕਿਲ੍ਹੇ ਨੂੰ ਬਾਈ ਘਾਟ ਦੇ ਰਾਜਿਆਂ ਤੇ ਮੁਗਲ ਫੌਜਾਂ ਨੇ ਘੇਰਾ ਪਾ ਲਿਆ। ਘੇਰਾ ਲੰਬਾ ਚੱਲਿਆ, ਰਸਦ ਦੀ ਕਮੀ ਆਉਣ ਲੱਗੀ। ਸ਼ੋਰਟ ਦੇ ਵਿੱਚ ਚੱਲਾਂਗਾ। ਰਸਦ ਦੀ ਕਮੀ ਆਉਣ ਲੱਗੀ, ਸਿੱਖਾਂ ਨੇ ਪਾਤਸ਼ਾਹ ਨੂੰ ਬੇਨਤੀ ਕਰ ਦਿੱਤੀ ਕਿ ਕਿਲ੍ਹੇ ਨੂੰ ਛੱਡ ਦਿੱਤਾ ਜਾਵੇ। ਪਾਤਸ਼ਾਹ ਨੇ ਕਿਹਾ ਕਿ ਭਾਈ ਢਾਈ ਦਿਨ ਰੁਕ ਜਾਓ। ਨਹੀਂ ਮੰਨੇ। ਉਸ ਤੋਂ ਬਾਅਦ ਦੁਬਾਰਾ ਫੇਰ ਬੇਨਤੀ ਕਰ ਦਿੱਤੀ। ਪਾਤਸ਼ਾਹ ਨੇ ਫੇਰ ਕਿਹਾ ਕਿ ਭਾਈ ਜੇ ਹੋਰ ਨਹੀਂ ਢਾਈ ਘੜੀਆਂ ਹੀ ਰੁਕ ਜਾਓ, ਲੇਕਿਨ ਨਹੀਂ ਮੰਨੀ। ਫਿਰ ਮਾਤਾ ਗੁਜਰੀ ਜੀ ਦੇ ਕੋਲ ਜਾ ਕੇ ਬੇਨਤੀ ਕੀਤੀ ਤੇ ਜਦੋਂ ਉਹਨਾਂ ਨੇ ਬੇਨਤੀ ਕਰੀ ਨਾਲ ਸਿੱਖਾਂ ਦੇ, ਤਾਂ ਉਹਨਾਂ ਨੇ ਕਿਹਾ ਭਾਈ ਠੀਕ ਆ, ਜੇ ਨਹੀਂ ਮੰਨਦੇ ਤਾਂ ਤੁਸੀਂ ਢਾਈ ਸੌ ਸਾਲ ਪਿੱਛੇ ਚਲੇ ਗਏ, ਹੁਣ ਮੈਂ ਢਾਈ ਸੌ ਸਾਲ ਬਾਅਦ ਫੇਰ ਇਸ ਮਾਤ ਲੋਕ ਤੇ ਆਵਾਂ। ਸੋ ਉਹ ਪ੍ਰਭੂ ਪਰਮੇਸ਼ਰ ਆਪਣਾ ਢਈਆ ਪੂਰਾ ਕਰਕੇ ਉਸ ਨਿਰਗੁਣ ਨਿਰੰਕਾਰ ਦੇ ਨਾਲ ਮਿਲ ਕੇ ਕੀ ਕਿਹਾ ਸੀ? ਪਿਤਾ ਹਮਾਰੇ ਪ੍ਰਗਟੇ ਮਾਝ, ਪਿਤਾ ਪੂਤ ਰਲ ਕੀਨੀ ਸਾਜ, ਕਹੋ ਨਾਨਕ ਜਿਉ ਪਿਤਾ ਪਤੀਨੇ, ਪਿਤਾ ਪੂਤ ਏਕਾ ਰੰਗ ਲੀਨੇ। ਕਿ ਜਦੋਂ ਮੈਂ ਆਵਾਂਗਾ ਢਾਈ ਸੌ ਸਾਲ ਬਾਅਦ, ਢਾਈਏ ਤੋਂ ਬਾਅਦ ਮੈਂ ਆਪਣੇ ਪਿਤਾ ਅਕਾਲ ਪੁਰਖ ਦੇ ਨਾਲ ਮਿਲ ਕੇ ਆਵਾਂਗਾ। ਸੋ ਜਦੋਂ ਅਨੰਦਪੁਰ ਦੀ ਧਰਤੀ ਨੂੰ ਛੱਡ ਕੇ ਚਲੇ ਜਾਂਦੇ ਨੇ, ਛੋਟੀ ਜਿਹੀ ਲਿਖਤ ਕੱਢੀ ਹੈ, ਤੇ ਉਹ ਅਨੰਦਪੁਰ ਦੀ ਧਰਤੀ ਕੀ ਕਹਿੰਦੀ ਆ, ਉਹ ਆਪ ਜੀ ਨਾਲ ਹਰ ਬਾਣੀ ਸਾਂਝੀ ਕਰਾਂਗੇ।
ਗੋਬਿੰਦ ਕਹੇ ਪੁਰ ਆਨੰਦ ਪਿਆਰੋ। ਜਦੋਂ ਛੱਡ ਕੇ ਚਲੇ ਜਾਂਦੇ ਨੇ, ਉਹ ਧਰਤੀ ਵੀ ਬਰਲਾਪ ਕਰਦੀ ਆ, ਉਹ ਰੋਂਦੀ ਆ। ਗੋਬਿੰਦ ਕਹੇ ਪੁਰ ਆਨੰਦ ਪਿਆਰੋ, ਬਿਨ ਨੇਤਰ ਨੈਣਾ ਨੀਰ ਵਹਾਈਆ। ਅੱਖਾਂ ਦੇ ਵਿੱਚ ਨੇਤਰ ਤਾਂ ਹੈ ਨਹੀਂ, ਨਿਰਗੁਣ ਧਰਤੀ ਹੈ, ਧਰਤੀ ਬੋਲਦੀ ਆ। ਉਹ ਬਿਨਾਂ ਨੈਣਾ ਤੋਂ ਨੇਤਰਾਂ ਦੇ ਵਿੱਚੋਂ ਅੱਖਾਂ ਵਹਾਉਂਦੀ ਆ। ਕੀ ਕਹਿੰਦੀ ਆ? ਤੁਧ ਬਿਨ ਮੇਰੀ ਬਾਤ ਨਾ ਪੁੱਛੇ ਕੋ, ਕਿ ਹੁਣ ਮੇਰੀ ਕਿਸੇ ਨੇ ਹਾਲ ਨਹੀਂ ਪੁੱਛਣਾ ਮੇਰਾ। ਸਹਾਇਕ ਨਾਇਕ ਨਜ਼ਰ ਕੋਏ ਨਾ ਆਈਆ, ਕਿਉ ਨਾਤਾ ਤੋੜਿਆ ਮੁਹੱਬਤ ਮੋਹ, ਕਿ ਤੈਂ ਪਹਿਲਾਂ ਮੇਰੇ ਨਾਲ ਇੰਨਾ ਮੁਹੱਬਤ ਮੋਹ ਕਰਿਆ, ਕਿ ਹੁਣ ਨਾਤਾ ਤੋੜ ਲਿਆ, ਮੁਹੱਬਤ ਮੋਹ ਤੋੜ ਲਈ। ਕਿਉ ਨਾਤਾ ਤੋੜਿਆ ਮੁਹੱਬਤ ਮੋਹ, ਭੇਵ ਭੇਦਾ ਦੇ ਖੁਲਾਈਆ। ਤੂੰ ਇਹ ਭੇਦ ਤਾਂ ਖੋਲ ਦੇ, ਜਿਹੜਾ ਭੇਦ ਆ, ਜਿਹੜਾ ਉਹ ਭੇਦ ਖੋਲ ਦੇ। ਤੂੰ ਕਿਉਂ ਮੇਰੇ ਨਾਲੋਂ ਨਾਤਾ ਤੋੜ ਗਿਆ? ਕਿਉਂ ਅਨੰਦਪੁਰ ਦੀ ਧਰਤੀ ਨੂੰ ਤੂੰ ਛੱਡ ਕੇ ਚੱਲ ਚੱਲਿਆ ਹੈ? ਕਿਉਂਕਿ ਜੇ ਉਹ ਅਨੰਦਪੁਰ ਦੀ ਧਰਤੀ ਨੂੰ ਨਾ ਛੱਡਦੇ ਤਾਂ ਜਿਹੜਾ ਅੱਗੇ ਆਉਣ ਵਾਲਾ ਢਈਆ ਸੀਗਾ ਉਹਦਾ ਲੇਖ ਕਿਵੇਂ ਬਣਦਾ? ਮੇਰੇ ਅੰਦਰ ਤੇਰਾ ਚਰਨ ਗਿਆ ਛੋਹ, ਕਿ ਮੇਰੇ ਅੰਦਰ ਤੇਰੇ ਚਰਨਾਂ ਦੀ ਛੋਹ ਪ੍ਰਾਪਤ ਹੋਈ ਆ ਮੈਨੂੰ। ਧਰਤੀ ਕਹਿ ਰਹੀ ਹੈ ਅਨੰਦਪੁਰ ਦੀ। ਸ਼ਰਨ ਮਿਲੀ ਸ਼ਰਨਾਈਆ, ਧਰਨੀ ਨੇ ਆਪਣਾ ਪਾਪ ਲਿਆ ਧੋ। ਮੈਨੂੰ ਤੇਰੇ ਚਰਨਾਂ ਦੀ ਛੋਹ ਪ੍ਰਾਪਤ ਹੋ ਗਈ, ਤੇਰੀ ਸ਼ਰਨ ਦੇ ਵਿੱਚ ਮੈਨੂੰ ਸ਼ਰਨਾਈ ਮਿਲ ਗਈ। ਇਹਦੇ ਨਾਲ ਇਸ ਧਰਤੀ ਦੀ ਕੀ ਆ, ਪਾਪ ਜਿਹੜੇ ਨੇ ਉਹ ਖਤਮ ਹੋ ਗਏ ਨੇ। ਦੁਰਮਤ ਮੈਲ ਧੁਵਾਈਆ, ਦੁਰਮਤ ਮੈਲ ਗਵਾਈਆ, ਤੇਰੇ ਪ੍ਰਕਾਸ਼ ਦੀ ਹੋਈ ਲੋ, ਬਿਨ ਲੋਚਣ ਨਜ਼ਰੀ ਆਈਆ। ਤੇਰੇ ਪ੍ਰਕਾਸ਼ ਦੀ ਲੋ ਹੋਈ, ਬਿਨਾਂ ਲੋਚਣ ਤੋਂ ਨਜ਼ਰੀ ਆਈ ਹੈ ਮੈਨੂੰ। ਕਿਉਂ ਸਭ ਕੁਛ ਲਿਆ ਖੋ, ਖਾਲੀ ਭੰਡਾਰੇ ਦਿੱਤੇ ਬਣਾਈਆ। ਕਿਉਂ ਤੂੰ ਸਾਰਾ ਖੋ ਕੇ ਲੈ ਗਿਆ ਮੇਰੇ ਕੋਲੋਂ, ਮੇਰੇ ਭੰਡਾਰੇ ਖਾਲੀ ਕਰ ਦਿੱਤੇ ਨੇ ਤੈਂ। ਮੇਰੇ ਨਾਲ ਕਰ ਧਰੋਹ। ਕੀ ਕਹਿੰਦੀ ਆ ਧਰਤੀ ਅਨੰਦਪੁਰ ਦੀ ਕਿ ਮੇਰੇ ਨਾਲ ਤਾਂ ਧਰੋਹ ਕੀਤਾ, ਮੇਰੇ ਭੰਡਾਰੇ ਖਾਲੀ ਕਰਕੇ ਤੂੰ ਧਰੋਹ ਕਰਕੇ ਚੱਲਿਆ। ਨਾਤਾ ਧੁਰ ਦਾ ਧੁਰ ਦਾ ਨਾਤਾ ਲਿਆ ਜੁੜਾਈਆ। ਤੂੰ ਮੇਰੇ ਨਾਲ ਧਰੋਹ ਕਰਕੇ ਉਸ ਧੁਰ ਦੇ ਨਾਲ ਆਪਣਾ ਨਾਤਾ ਜੋੜ। ਕੁਛ ਅੰਮ੍ਰਿਤ ਰਸ ਆਪਣਾ ਚੋ, ਗਹਿਰ ਗੰਭੀਰ ਦਇਆ ਕਮਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਸਾਚੀ ਖੇਲ ਏਕਰ ਕਰਾਈਆ।
ਗੋਵਿੰਦ ਕੈ ਪੁਰ ਆਨੰਦ ਬਹਾਏ ਨੀਰ, ਨੀਰ ਸ਼ਹਿਬਰ ਪ੍ਰੇਮ ਲਗਾਈਆ। ਜਦੋਂ ਪ੍ਰੇਮ ਆਉਂਦਾ, ਬਰਾਗ ਆਉਂਦਾ, ਉਦੋਂ ਅੱਖਾਂ ਦੇ ਵਿੱਚੋਂ ਨੀਰ ਛਲਕਦਾ। ਕਹਿੰਦੇ ਉਹ ਪ੍ਰੇਮ ਦੇ ਸ਼ਹਿਬਰ ਲਾ ਦਿੱਤੀ ਅਨੰਦਪੁਰ ਦੀ ਧਰਤੀ ਨੇ। ਗੋਵਿੰਦ ਕੈ ਪੁਰ ਆਨੰਦ ਬਹਾਏ ਨੀਰ, ਸ਼ਹਿਬਰ ਪ੍ਰੇਮ ਲਗਾਈਆ। ਕਿਉਂ ਬਦਲ ਦਿੱਤੀ ਤਕਦੀਰ, ਤਦਬੀਰ ਕੀ ਬਣਾਈਆ। ਕਿਉਂ ਤੈਂ ਤਕਦੀਰ ਬਦਲ ਦਿੱਤੀ, ਕੀ ਤਦਬੀਰ ਬਣਾ ਲਈ ਤੈਂ, ਕੀ ਢੰਗ ਬਣਾ ਲਿਆ। ਮੈਂ ਬਣ ਕੇ ਹਕੀਰ ਸ਼ਹਿਨਸ਼ਾਹ ਤੇਰੇ ਚਰਨਾਂ ਸੀਸ ਝੁਕਾਈਆ। ਮੈਂ ਤੇਰੇ ਚਰਨਾਂ ਤੇ ਸੀਸ ਝੁਕਾਉਂਦੀ ਨਿਮਾਣੀ ਹੋ ਕੇ। ਸਾਚੇ ਪ੍ਰੇਮ ਦਾ ਦੇ ਸੀਰ, ਅੰਮ੍ਰਿਤ ਰਸ ਚਖਾਈਆ। ਮੰਗ ਮੰਗਦੀ ਆ, ਸਾਚੇ ਪ੍ਰੇਮ ਦਾ ਸੀਰ ਦੇ ਦੇ, ਅੰਮ੍ਰਿਤ ਰਸ ਚਖਾ ਦੇ। ਇਹ ਤੇਰਾ ਵਿਰਸਾ ਤੇਰੀ ਜਗੀਰ, ਤੇਰੇ ਨਾਮ ਲਗਾਈਆ। ਜਿੱਥੇ ਗੁਰਮੁਖਾਂ ਦੀ ਰਹਿੰਦੀ ਭੀੜ, ਉਹ ਖਾਲੀ ਦੁਆਰੇ ਰਹੇ ਕੁਰਲਾਈਆ। ਜਿੱਥੇ ਗੁਰਮੁਖਾਂ ਦੀ ਭੀੜ ਰਹਿੰਦੀ ਸੀ ਉਹ ਖਾਲੀ ਕਰ ਛੱਡਿਆ ਚੱਲਿਆ। ਬਿਰਹੋਂ ਵਿੱਚ ਮੇਰੀ ਅੰਦਰੋਂ ਨਿਕਲੇ ਪੀੜ, ਧੀਰਜ ਧੀਰ ਨਾ ਕੋਇ ਆਈਆ। ਵਾਸਤਾ ਪਾਵਾਂ ਕੱਢ ਲਕੀਰ। ਜਦੋਂ ਅਸੀਂ ਨੱਕ ਨਾਲ ਲਕੀਰਾਂ ਕੱਢਦੇ ਹਾਂ ਨਾ, ਉਦੋਂ ਪਰਮੇਸ਼ਰ ਵੀ ਟੁੱਟ ਜਾਂਦਾ, ਨਿਮਾਣੇ ਹੋ ਜਾਂਦੇ ਹਾਂ ਉਸ ਟਾਈਮ ਅਸੀਂ। ਧਰਤੀ ਵੀ ਅਨੰਦਪੁਰ ਦੀ ਨਿਮਾਣੀ ਹੋ ਕੇ ਨੱਕ ਨਾਲ ਲਕੀਰਾਂ ਕੱਢਦੀ ਹੈ ਕਿ ਮੇਰੇ ਪੱਲੇ ਖੈਰ ਪਾ ਦੇ, ਅੰਮ੍ਰਿਤ ਦਾ ਸੀਰ ਆ ਜਿਹੜਾ ਤੇਰੇ ਹਿੱਸੇ ਆਇਆ, ਤੇਰੀ ਜਗੀਰ ਆ, ਤੂੰ ਮੈਨੂੰ ਦੇ। ਵਾਸਤਾ ਪਾਵਾਂ ਕੱਢ ਲਕੀਰ, ਨਿਉ ਨਿਉ ਸੀਸ ਝੁਕਾਈਆ। ਤੂੰ ਲੇਖਾ ਜਾਣੇ ਸਾਹ ਹਕੀਰ, ਤੂੰ ਸਾਰਿਆਂ ਦੇ ਲੇਖੇ ਜਾਣਦਾ, ਸਾਹ ਦਾ ਤੇ ਹਕੀਰ ਦਾ ਵੀ। ਸ਼ਹਿਨਸ਼ਾਹ ਨੂਰ ਖੁਦਾਈਆ, ਤੇਰੇ ਅੱਗੇ ਵਾਸਤਾ ਹੱਕ ਅਮੀਨ, ਕਾਮਲ ਮੁਰਸ਼ਿਦ ਹੋ ਸਹਾਈਆ। ਜੋਤੀ ਜੋਤ ਸਰੂਪ ਹਰ, ਆਪੇ ਆਪਣੀ ਕਿਰਪਾ ਕਰ, ਸਾਚਾ ਹੁਕਮ ਇੱਕ ਸੁਣਾਈਆ।
ਗੁਰ ਗੋਬਿੰਦ ਕਹੇ ਪੁਰ ਆਨੰਦ ਮਾਰੀ ਤਾ ਕੂਕ ਕੂਕ ਸੁਣਾਈਆ। ਮੈਨੂੰ ਦਿਸੇ ਕੋਈ ਨਾ, ਰਹਿਬਰ ਤੇਰੀ ਝੱਲੀ ਨਾ ਜਾਏ ਜੁਦਾਈਆ। ਮੈਨੂੰ ਕੋਈ ਹੋਰ ਨਹੀਂ ਆ, ਤੇਰੀ ਇਹ ਜੁਦਾਈ ਮੇਰੇ ਤੋਂ ਝੱਲੀ ਨਹੀਂ ਜਾ ਰਹੀ। ਤੇਰੇ ਬਿਨਾ ਕੰਮ ਨਾ ਆਵੇ ਖਲਕ ਖੁਦਾ, ਤੇਰੇ ਬਿਨਾ ਖਲਕ ਖੁਦਾ ਵੀ ਕੰਮ ਨਹੀਂ ਆਉਣਾ। ਮੇਰੇ ਤੇ ਕਿਰਪਾ ਕਰ, ਰਹਿਮਤ ਕਰ। ਖਾਦਮ ਹੋ ਕੇ ਝੋਲੀ ਡਾਹੀਆ, ਮੇਰਾ ਲੇਖਾ ਦੇ ਬਦਲਾ, ਬਦਲੀ ਵਿੱਚ ਅਦਲੀ ਰੂਪ ਵਟਾਈਆ। ਅਦਲੀ ਹੋ ਕੇ ਇਨਸਾਫ ਕਰਨ ਵਾਲਾ ਰੂਪ ਬਦਲ ਕੇ ਮੇਰੇ ਤੇ ਕਿਰਪਾ ਕਰ ਦੇ। ਠਾਂਡੇ ਦਰ ਹੋ ਸਹਾ ਸਹਾਇਤਾ ਅਨਾਇਤ ਵਿੱਚ ਝੋਲੀ ਪਾਈਆ। ਖਰਾਜ ਦੇ ਵਿੱਚ ਸਾਰੀ ਸਹਾਇਤਾ ਮੇਰੀ ਝੋਲੀ ਦੇ ਵਿੱਚ ਪਾ ਦੇ, ਕਿਰਪਾ ਕਰ ਦੇ। ਕਿਉਂ ਬੈਠਾ ਮੁਖ ਪਵਾ, ਬਿਨ ਕਰਵਟ ਲੈ ਅੰਗੜਾਈਆ। ਮੈਂ ਵਾਸਤਾ ਰਿਹਾ ਪਾ ਤੇਰੇ ਚਰਨਾਂ ਸੀਸ ਨਵਾਈਆ। ਜੋਤੀ ਜੋ ਸਰੂਪ ਹਰ ਆਪੇ ਆਪਣੀ ਕਿਰਪਾ ਕਰ, ਸਾਚਾ ਖੇਲ ਰਿਹਾ ਵਿਖਾਈਆ। ਗੋਬਿੰਦ ਕਹੇ ਪੁਰ ਆਨੰਦ ਮਾਰੀ ਚੀਕ, ਗੋਬਿੰਦ ਕਹੇ ਪੁਰ ਆਨੰਦ ਮਾਰੀ ਚੀਕ, ਉੱਚੀ ਕੂਕ ਕੂਕ ਸੁਣਾਈਆ। ਹੁਣ ਕਦ ਰੱਖਾਂ ਉਡੀਕ, ਤੇ ਮੈਂ ਹੁਣ ਤੇਰੀ ਫੇਰ ਕਦੋਂ ਉਡੀਕ ਰੱਖਾਂ? ਚੀਕ ਮਾਰ ਕੇ ਅਨੰਦਪੁਰ ਦੀ ਧਰਤੀ ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਮਹਾਰਾਜ ਜੀ ਨੂੰ ਬੇਨਤੀ ਕਰਦੀ ਆ, ਹੁਣ ਕਦ ਰੱਖਾਂ ਉਡੀਕ, ਧੁਰ ਦੇ ਮਾਲਕ ਦੱਸਣਾ ਮਾਹੀਆ। ਕਵਣ ਵੇਲਾ ਵਕਤ ਤਰੀਕ, ਉਹ ਕਿਹੜਾ ਸਮਾਂ ਹੋਏਗਾ, ਮੈਂ ਕਦੋਂ ਤੇਰੀ ਉਡੀਕ ਰੱਖਾਂ? ਤਰੀਕਾ ਦਿਨਾ ਜਣਾਈਆ, ਮੇਰਾ ਅੰਤਰ ਹੋਵੇ ਠਾਂਡਾ ਸੀਤ, ਅਗਨੀ ਤਤ ਬੁਝਾਈਆ। ਗੋਬਿੰਦ ਕਿਹਾ ਜਿਸ ਵੇਲੇ ਤੇਰਾ ਮੇਰਾ ਸਾਂਝਾ ਹੋਇਆ ਗੀਤ। ਉਹ ਸਮਾਂ ਕਿਹੜਾ? ਜਦੋਂ ਤੇਰਾ ਤੇ ਮੇਰਾ ਸਾਂਝਾ ਗੀਤ ਹੋ ਗਿਆ, ਤੂੰ ਮੇਰਾ ਮੈਂ ਤੇਰਾ।
ਜਿਸ ਵੇਲੇ ਤੇਰਾ ਮੇਰਾ ਸਾਂਝਾ ਹੋਇਆ ਗੀਤ, ਪੁਰਖੇ ਕਾਲ ਏਕੋ ਟੋਲਾ ਦਏ ਸਮਝਾਈਆ। ਜਦੋਂ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਦਾ ਟੋਲਾ ਉਹ ਆ ਕੇ ਆਪ ਪਰਮੇਸ਼ਰ ਇਸ ਮਾਤ ਲੋਕ ਤੇ ਦੇਵੇਗਾ ਆਪਣੇ ਭਗਤ ਨੂੰ, ਕਿਉਂਕਿ ਇਹ ਪੂਰਾ ਅਨਾਦਿ ਨਾਮ, ਇਸ ਤੋਂ ਪਹਿਲਾਂ ਸੋਹੰਗ ਸੋ ਦਾ ਜਾਪ ਚੱਲਦਾ ਰਿਹਾ। ਇਹ ਪੂਰਾ ਨਾਮ ਪਰਮੇਸ਼ਰ ਨੇ ਆਪ ਸਵੈਮ ਆ ਕੇ ਇਸ ਮਾਤ ਲੋਕ ਦਿੱਤਾ। ਜਦੋਂ ਉਹ ਆਏਗਾ ਧਰਤੀ ਨੂੰ ਦੱਸ ਰਿਹਾ, ਜਿਸ ਵੇਲੇ ਤੇਰਾ ਮੇਰਾ ਸਾਂਝਾ ਹੋਇਆ ਗੀਤ, ਪੁਰਖੇ ਕਾਲ ਏਕੋ ਟੋਲਾ ਦੈ ਸਮਝਾਈਆ। ਤੂੰ ਬੈਠਣਾ ਬੈਠਾ ਰਹਿਣਾ ਅਤੀਤ, ਤ੍ਰੈ ਗੁਣ ਵਿੱਚੋਂ ਆਪਣਾ ਮੁਖ ਛਪਾਈਆ। ਆਪਣੇ ਅੰਤਰ ਰੱਖਣੀ ਮੇਰੀ ਪ੍ਰੀਤ, ਬਾਹਰ ਸ੍ਰਿਸ਼ਟੀ ਹੋਏ ਹਲਕਾਈਆ। ਤੂੰ ਆਪਣੇ ਅੰਦਰ ਮੇਰੀ ਪ੍ਰੀਤ ਰੱਖਣੀ ਹੈ, ਬਾਹਰ ਸ੍ਰਿਸ਼ਟੀ ਹਲਕਾਏਗੀ। ਸਾਚੇ ਨਾਮ ਦੀ ਦੇ ਵਸੀਅਤ, ਅਸਲੀਅਤ ਦਿੱਤੀ ਦਰੜਾਈਆ। ਅਸਲੀਅਤ ਦੱਸ ਦਿੱਤੀ ਕਿ ਉਦੋਂ ਆਏਗਾ ਜਦੋਂ ਤੂੰ ਮੇਰੇ ਮੈਂ ਤੇਰੇ ਦਾ ਉਹ ਅਸਲ ਸਵੈਮ ਆਪਣਾ ਅਨਾਦਿ ਨਾਮ ਲੈ ਕੇ ਮਾਤ ਲੋਕ ਤੇ ਆਪ ਉਹ ਅਕਾਲ ਪੁਰਖ ਆਏਗਾ। ਜਿਸ ਵੇਲੇ ਦੀਨ ਦੁਨੀ ਦੀ ਬਦਲੀ ਨੀਅਤ, ਨੀਤੀਵਾਨ ਨਜ਼ਰ ਕੋਏ ਨਾ ਆਈਆ। ਗੁਰ ਅਵਤਾਰ ਪੈਗੰਬਰਾਂ ਰਹੇ ਨਾ ਕੋਏ ਅਹਿਮੀਅਤ। ਉਸ ਸਮੇਂ ਗੁਰ ਅਵਤਾਰ ਪੈਗੰਬਰਾਂ ਦੇ ਵੀ ਦੱਸੇ ਹੋਏ ਮਾਰਗ ਤੇ ਸੰਸਾਰ ਚੱਲਣੋਂ ਹਟ ਜਾਏਗਾ, ਕੋਈ ਅਹਿਮੀਅਤ ਨਹੀਂ ਰਹੇਗੀ। ਮਾਣ ਚਲੇ ਨਾ ਕੋਈ ਚਤਰਾਈਆ, ਉਸ ਵੇਲੇ ਸੱਚ ਪਿਆਰ ਦੀ ਬਦਲਾਂ ਬਲਦੀਅਤ। ਉਦੋਂ ਬਲਦੀਅਤ ਬਦਲ ਦਿਆਂਗਾ ਸੱਚ ਪਿਆਰ ਦੀ। ਵੇਸ ਵੇਸਾ ਰੂਪ ਵਟਾਈਆ, ਸੱਚ ਆਨੰਦ ਦੀ ਬਣਾ ਮਲਕੀਅਤ, ਪੂਰ ਪੂਰਨ ਬ੍ਰਹਮ ਦਰੜਾਈਆ। ਉਦੋਂ ਸਾਰੀ ਖੇਡ ਹੋਏਗੀ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ। ਨਿਹਕਲੰਕ ਨਰੈਣ ਨਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਭਗਵਨ ਆਪਣਾ ਹੁਕਮ ਵਰਤਾਈਆ। ਸੋ ਪਰਮੇਸ਼ਰ ਜੀ ਨੇ ਕਿਰਪਾ ਕੀਤੀ ਆ, ਆਪ ਸਵੈਮ ਆ ਕੇ ਉਸ ਪਰਮੇਸ਼ਰ ਨੇ ਹੁਣ ਸਤਿਗੁਰ ਸ਼ਬਦ ਦੇ ਮਿਲ ਕੇ ਨਾਲ ਨਿਹਕਲੰਕ ਕਲ ਕਲਕੀ ਚੌਬੀਸਾ ਅਵਤਾਰ ਬਣ ਕੇ ਜੋ ਸ਼ਬਦ ਦੀ ਧਾਰ ਪਰਮੇਸ਼ਰ ਜੀ ਨੇ ਹਰਬਾਣੀ ਦੇ ਚੌਵੀ ਗ੍ਰੰਥ ਅੰਕਿਤ ਕਰਵਾਏ ਨੇ, ਜਿਸ ਦੇ ਵਿੱਚੋਂ ਸਾਰੇ ਹੀ ਬੁਲਾਰੇ ਜਨ ਉਸ ਪਰਮੇਸ਼ਰ ਜੀ ਉਸ ਆਪ ਜੀ ਨਾਲ ਸਾਂਝੀ ਕਰਦੇ। ਹਰ ਬਾਣੀ ਪੜ੍ਹਦੇ ਹਾਂ, ਕਈ ਵਾਰ ਲਫ਼ਜ਼ ਇੱਧਰ ਉੱਧਰ ਹੋ ਜਾਂਦਾ, ਪਰਮੇਸ਼ਰ ਜੀ ਤੋਂ ਹਰ ਸੰਗਤ ਤੋਂ ਖਿਮਾ ਜਾਚਨਾ ਕਰਦਾ ਹੋਇਆ ਪੰਜ ਜੈਕਾਰਿਆਂ ਦਾ ਸਾਥ ਦਿੰਦਾ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ।